ਜਿਹੜਾ ਏਅਰ ਡਿਫੈਂਸ ਸਿਸਟਮ ਹੈ ਉਸ ਨੂੰ ਲਗਾਤਾਰ ਨਸ਼ਟ ਕਰ ਰਿਹਾ ਹੈ।
ਹੂੰ
ਔਰ ਜਿਸ ਤਰੀਕੇ ਦੇ ਨਾਲ ਇਹ ਜਿਹੜੇ ਡਰੋਨਸ ਨੇ ਜਾਂ ਫਿਰ ਫਾਇਰਿੰਗ ਹੈ, ਜਿਹੜੀ ਸ਼ੈਲਿੰਗ ਹੈ, ਉਹ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਹੁਣ ਸਿੱਧੇ ਤੌਰ ਦੇ ਉੱਪਰ ਜ਼ਿਕਰ ਕਰੀਏ ਤਾਂ ਅਜੇ ਤੱਕ ਫਿਲਹਾਲ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਦੀ ਖਬਰ ਤਾਂ ਨਹੀਂ ਹੈ, ਪਰ ਲਗਭਗ ਇੱਕ ਜਾਂ ਦੋ ਜਗ੍ਹਾ ਦੇ ਉੱਪਰ ਬਲਾਸਟ ਵੀ ਹੋਇਆ, ਕਿਉਂਕਿ ਜਿਸ ਤਰੀਕੇ ਦੇ ਨਾਲ ਕੰਟੀਨਿਊਸਲੀ ਯਾਨੀ ਕਿ ਲਗਾਤਾਰ ਵੱਖ-ਵੱਖ ਦਿਸ਼ਾਵਾਂ ਵੱਲੋਂ, ਯਾਨੀ ਕਿ ਦੋ ਮਿਜ਼ਾਈਲਾਂ ਜਿਹੜੀਆਂ ਨੇ ਉਹ ਈਸਟ ਵਾਲੇ ਪਾਸੇ ਤੋਂ ਆਉਂਦੀਆਂ ਨੇ ਔਰ ਚਾਰ ਜਿਹੜੀਆਂ ਨੇ ਉਹ ਵੈਸਟ ਵਾਲੇ ਪਾਸੇ ਤੋਂ ਆਉਂਦੀਆਂ ਨੇ, ਔਰ ਇਸੇ ਦਿਸ਼ਾਵਾਂ ਨੂੰ ਲੈ ਕੇ ਹੀ ਜਿਹੜਾ ਹੇਰਾ ਫੇਰੀ ਦੇ ਨਾਲ ਪਾਕਿਸਤਾਨ ਜੇ ਅਸੀਂ ਜ਼ਿਕਰ ਕਰੀਏ ਤਾਂ ਉਹ ਮਿਜ਼ਾਈਲਾਂ ਜਾਂ ਡਰੋਨ ਜਿਹੜੇ ਨੇ ਉਹ ਦਾਗ ਰਿਹਾ ਦੂਸਰੇ ਪਾਸੇ ਤੋਂ, ਜਿਹੜਾ ਭਾਰਤ ਵਾਲੇ ਪਾਸੇ ਤੋਂ ਜਿਹੜਾ।
ਹੂੰ ਜੀ ਹੂੰ ਮਨਜੋਤ, ਇਹ ਜਿਹੜੇ ਧਮਾਕਿਆਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਆਸਮਾਨ ਦੇ ਵਿੱਚ, ਹਵਾ ਦੇ ਵਿੱਚ ਵਿਖਾਈ ਦਿੱਤੇ ਨੇ, ਸੁਣਾਈ ਦਿੱਤੇ ਨੇ?
ਬਿਲਕੁਲ ਬਿਲਕੁਲ। ਤਾਂ ਅਮਨ, ਜਿਹੜੀਆਂ ਅਸੀਂ ਤਸਵੀਰਾਂ ਦੇ ਜ਼ਰੀਏ ਵੀ ਜਿਹੜਾ ਲੋਕਾਂ ਨੂੰ ਦਿਖਾ ਰਹੇ ਹਾਂ, ਦਰਸ਼ਕਾਂ ਨੂੰ ਦਿਖਾ ਰਹੇ ਹਾਂ, ਪਰ ਇੱਥੇ ਇਹ ਜ਼ਿਕਰ ਕਰ ਤਾਂ ਜਿਹੜੀ ਗੁਪਤ ਸੂਚਨਾ ਤੋਂ ਜਾਣਕਾਰੀ ਮਿਲ ਰਹੀ ਹੈ ਕਿ ਲਗਭਗ ਇੱਕ ਜਗ੍ਹਾ ਦੇ ਉੱਪਰ ਇਹ ਜਿਹੜਾ ਜ਼ਮੀਨੀ ਪੱਧਰ ਦੇ ਉੱਤੇ, ਯਾਨੀ ਕਿ ਜ਼ਮੀਨ ਦੇ ਉੱਪਰ ਇਹ ਜਿਹੜਾ ਬਲਾਸਟ ਹੋਇਆ।
ਹੂੰ
ਔਰ ਹਾਲਾਂਕਿ ਅਜੇ ਇਹ ਕੁਝ ਵੀ ਕਹਿਣਾ ਸਪਸ਼ਟ ਨਹੀਂ ਰਹੇਗਾ, ਕਿਉਂਕਿ ਅਨਅਫੀਸ਼ੀਅਲੀ ਤਰੀਕੇ ਦੇ ਨਾਲ ਅਸੀਂ ਦੱਸ ਰਹੇ ਹਾਂ, ਤਾਂ ਜਦੋਂ ਤੱਕ ਪ੍ਰਸ਼ਾਸਨ ਇਸ ਤਰੀਕੇ ਦੀ ਕੋਈ ਜਾਣਕਾਰੀ ਨਹੀਂ ਦਿੰਦਾ, ਕਿਉਂਕਿ ਜਦੋਂ ਬਲੈਕ ਆਊਟ ਕੀਤਾ ਗਿਆ ਤਾਂ ਉਸ ਤੋਂ ਬਾਅਦ ਲਗਾਤਾਰ ਜਿਹੜੇ ਫਾਇਰ ਸੀਗੇ, ਕਿਉਂਕਿ ਜਦੋਂ ਅਸੀਂ ਆਪਣੇ ਦਰਸ਼ਕਾਂ ਤੱਕ ਆਪਣਾ ਪ੍ਰੋਗਰਾਮ ਜਿਹੜਾ ਸੀਗਾ ਉਹ ਅੱਠ ਵਜੇ ਵਾਲਾ ਸ਼ੋਅ ਕਰ ਰਹੇ ਸੀਗੇ, ਉਸ ਉਸ ਦੇ ਵਿੱਚ ਵਿੱਚ ਇਹ ਸਾਰਾ ਕੁਝ ਹੋਇਆ, ਔਰ ਉਦੋਂ ਤੱਕ ਕਿਸੇ ਤਰੀਕੇ ਦਾ ਕੋਈ ਬਲੈਕ ਆਊਟ ਨਹੀਂ ਸੀਗਾ, ਕਿਸੇ ਤਰੀਕੇ ਦੇ ਨਾਲ ਕੋਈ ਪ੍ਰਸ਼ਾਸਨ ਵੱਲੋਂ ਕੋਈ ਅਨਾਉਂਸਮੈਂਟ ਨਹੀਂ ਸੀਗੀ।
ਜੀ ਹੂੰ
ਔਰ ਇੱਥੇ ਵੀ ਜ਼ਿਕਰ ਕਰ ਲਈ ਤਾਂ ਅੱਜ ਸਵੇਰ ਦਾ ਹੀ ਪ੍ਰਸ਼ਾਸਨ ਵੱਲੋਂ ਕਿਸੇ ਤਰੀਕੇ ਦੇ ਨਾਲ ਇਹ ਜ਼ਿਕਰ ਨਹੀਂ ਕੀਤਾ ਗਿਆ ਸੀ ਕਿ ਜਿਹੜਾ ਫਿਰੋਜ਼ਪੁਰ ਦੇ ਵਿੱਚ ਵੀ ਬਲੈਕ ਆਊਟ ਕੀਤਾ ਜਾਣਾ।
ਜੀ ਮਨਜੋਤ, ਇਹ ਇੱਕ ਸਵਾਲ ਇਹ ਹੈ ਕਿ ਜਦੋਂ ਇਹ ਧਮਾਕੇ ਹੋਏ ਉਸ ਤੋਂ ਬਾਅਦ ਬਲੈਕਆਊਟ ਕੀਤਾ ਗਿਆ ਜਾਂ ਧਮਾਕਿਆਂ ਤੋਂ ਪਹਿਲਾਂ ਹੀ ਬਲੈਕਆਊਟ ਕਰ ਦਿੱਤਾ ਗਿਆ ਸੀ?
ਹਾਲਾਂਕਿ ਇਹ ਸਭ ਦੇ ਬਿਲਕੁਲ ਅਮਨ, ਇਹ ਜਿਹੜਾ ਜਦੋਂ ਅਸੀਂ ਲਾਈਵ ਕਵਰੇਜ ਕਰ ਰਹੇ ਸੀ, ਬਿਲਕੁਲ ਉਸੇ ਵਕਤ ਧਮਾਕਿਆਂ ਤੋਂ ਬਾਅਦ ਬਲੈਕ ਆਊਟ ਹੋਇਆ, ਉਹ ਸਾਡੇ ਕੈਮਰੇ ਨੇ ਉਹ ਤਸਵੀਰਾਂ ਵੀ ਕੈਦ ਕੀਤੀਆਂ, ਅਸੀਂ ਆਪਣੇ ਦਰਸ਼ਕਾਂ ਤੱਕ ਵੀ ਪਹੁੰਚਾਈਆਂ। ਔਰ ਉਸ ਤੋਂ ਬਾਅਦ ਲਗਾਤਾਰ ਇਹ ਧਮਾਕੇ ਚੱਲ ਰਹੇ ਸੀਗੇ, ਇਹ ਜਿਹੜੇ ਡਰੋਨ ਸੀਗੇ ਉਹ ਦਾਗੇ ਜਾ ਰਹੇ ਸੀਗੇ ਪਾਕਿਸਤਾਨ ਵਾਲੇ ਪਾਸੇ ਤੋਂ, ਔਰ ਜਿਹੜਾ ਏਅਰ ਡਿਫੈਂਸ ਸਿਸਟਮ ਹੈ ਉਸ ਦੇ ਵੱਲੋਂ ਇਹ ਨਸ਼ਟ ਵੀ ਕੀਤੇ ਜਾ ਰਹੇ ਸੀਗੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਡਰੋਨ ਸੀਗੇ ਉਸ ਨੂੰ ਭਾਰਤ ਵਾਲੇ ਪਾਸੇ ਤੇ ਦਾਗਿਆ ਗਿਆ। ਪਰ ਇੱਥੇ ਇਹ ਜ਼ਿਕਰ ਕਰ ਲਈਏ ਤਾਂ ਨੁਕਸਾਨ ਦੀ ਜਿਹੜੀ ਗੱਲ ਹੈ ਉਸ ਦੇ ਬਾਰੇ ਅਜੇ ਕੋਈ ਸਪਸ਼ਟੀਕਰਨ ਨਹੀਂ ਹੋਇਆ, ਪਰ ਇਹ ਵੀ ਜੇ ਅਸੀਂ ਜ਼ਿਕਰ ਕਰੀਏ ਲਗਭਗ ਜਿਹੜਾ ਤੀਹ ਤੋਂ ਪੈਂਤੀ ਜਿਹੜੇ ਡਰੋਨ ਸੀਗੇ, ਇਸ ਦੀ ਗਿਣਤੀ ਕੁਝ ਵੱਧ ਘੱਟ ਵੀ ਹੋ ਸਕਦੀ ਹੈ।
ਹੂੰ
ਮੈਂ ਫਿਰ ਤੋਂ ਜ਼ਿਕਰ ਕਰ ਰਿਹਾ, ਤੀਹ ਤੋਂ ਪੈਂਤੀ ਜਿਹੜੇ ਡਰੋਨ ਸੀਗੇ ਉਹ ਜਿਹੜੇ ਫਿਰੋਜ਼ਪੁਰ ਵਾਲੇ ਪਾਸੇ ਤੋਂ ਆਏ, ਫਿਰੋਜ਼ਪੁਰ ਵਾਲੇ ਪਾਸੇ ਨੂੰ ਆਏ ਪਾਕਿਸਤਾਨ ਦੇ ਹੁਸੈਨੀ ਵਾਲਾ ਬਾਰਡਰ ਦੇ ਵਾਲੀ ਸਾਈਡ ਦੇ ਉੱਤੋਂ।
ਜੀ ਜੀ ਹੂੰ ਜੀ
ਔਰ ਉਸ ਪੂਰੀ ਲੇਨ ਦੇ ਵਿੱਚ ਜੇ ਅਸੀਂ ਜ਼ਿਕਰ ਕਰੀਏ ਤਾਂ ਹੁਣ ਕਿੰਨੇ ਡਰੋਨਸ ਜਾਂ ਜਿਹੜੀਆਂ ਮਿਜ਼ਾਈਲ ਸੀਗੀਆਂ ਉਹ ਆਈਆਂ, ਕਿਉਂਕਿ ਇੱਕ ਪਾਸੇ ਇਹ ਅਸੀਂ ਦੇਖ ਲਈ ਤਾਂ ਮੌਸਮ ਦੀ ਖਰਾਬੀ ਦਾ ਵੀ ਇਸ ਦੇ ਵਿੱਚ ਪੂਰਾ ਲਾਹਾ ਲਿਆ ਗਿਆ, ਕਿਉਂਕਿ ਆਮ ਤੌਰ ਦੇ ਉੱਪਰ ਦੇਖਿਆ ਜਾਂਦਾ ਰਡਾਰ ਸਿਸਟਮ ਕਮਜ਼ੋਰ ਹੁੰਦਾ ਹੈ, ਤਾਂ ਜਦੋਂ ਇਹ ਮਿਜ਼ਾਈਲ ਦਾਗੇ ਗਏ ਤਾਂ ਪਰ ਭਾਰਤ ਦਾ ਜਿਹੜਾ ਇਹ ਸਟਰੋਂਗ ਰਡਾਰ ਸਿਸਟਮ ਕਹਿ ਲਈਏ ਇਸ ਨੂੰ, ਜਿਹੜਾ ਐਂਟੀ ਡਿਫੈਂਸ
ਜੀ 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 ਬਿਲਕੁਲ ਮਨਜੋਤ, ਇਸ ਬਾਰੇ ਵੀ ਤੁਹਾਡੇ ਕੋਲੋਂ ਅਪਡੇਟ ਲਵਾਂਗਾ। ਇੱਕ ਵਾਰ ਪਠਾਨਕੋਟ ਤੋਂ ਸਾਡੇ ਸਹਿਯੋਗੀ ਦਲਜੀਤ ਜੁੜ ਚੁੱਕੇ ਨੇ, ਦਲਜੀਤ ਦਾ ਰੁਖ ਕਰ ਲੈਂਦੇ ਆ। ਦਲਜੀਤ, ਇਸ ਵਕਤ ਪਠਾਨਕੋਟ ਦੇ ਵਿੱਚ ਕਿਸ ਤਰੀਕੇ ਦੀ ਸਥਿਤੀ ਹੈ, ਫਿਲਹਾਲ ਕੀ ਮਾਹੌਲ ਹੈ?
ਦੇਖੋ, ਪਠਾਨਕੋਟ ਦੇ ਵਿੱਚ ਹੁਣ ਪੂਰੀ ਰਾਤ ਦਾ ਬਲੈਕ ਆਊਟ ਹੈਗਾ ਤੋਂ ਅੱਠ ਪੰਤਾਲੀ ਤੇ ਪਹਿਲਾ ਧਮਾਕਾ ਜਿਹੜਾ ਸਾਰੀ ਸੁਣਾਈ ਦਿੱਤਾ। ਹੁਣ ਲਗਾਤਾਰ ਜਿਹੜੇ ਹੈਗੇ ਅੱਠ ਪੰਤਾਲੀ ਤੋਂ ਪਹਿਲਾਂ ਪੰਜ ਚਾਰ ਪੰਜ ਧਮਾਕੇ ਸੁਣਾਈ ਦਿੱਤੇ, ਉਹ ਤੋਂ ਬਾਅਦ ਹੁਣ ਲਗਾਤਾਰ ਜਿਹੜਾ ਹੈਗਾ ਦਸ ਤੋਂ ਪੰਦਰਾਂ ਧਮਾਕੇ ਦੀ ਜਿਹੜੀ ਆਵਾਜ਼ ਆਈ। ਇਹ ਜਿਹੜਾ ਏਰੀਆ ਹੈ ਜਿੱਥੇ ਧਮਾਕੇ ਦੀ ਆਵਾਜ਼ ਸੁਣਾਈ ਦੇ ਰਹੀ ਹੈ, ਇਹ ਏਰੀਆ ਏਅਰ ਬੇਸ ਦਾ ਜਿਹੜਾ ਆਰਮੀ ਦਾ ਏਰੀਆ, ਉਸ ਏਰੀਆ ਵੱਲ ਇਹ ਧਮਾਕਿਆਂ ਦੀ ਆਵਾਜ਼ ਜਿਹੜੀ ਸੁਣਾਈ ਦੇ ਰਹੀ ਹੈ। ਪੂਰਾ ਪਠਾਨਕੋਟ ਜਿਹੜਾ ਹੈਗਾ ਉਹਨੂੰ ਬਲੈਕ ਆਊਟ ਕੀਤਾ ਹੋਇਆ ਹੈਗਾ ਤੇ ਇਸ ਨੂੰ ਲੈ ਕੇ ਜਿਹੜੀਆਂ ਵੀ ਗੱਡੀਆਂ ਜਾਂ ਰੋਡ ਦੇ ਉੱਪਰ ਜਾ ਰਹੀਆਂ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਰੋਕ ਰੋਕ ਕੇ ਪੁਲਿਸ ਵੀ ਉਹਨਾਂ ਦੀਆਂ ਲਾਈਟਾਂ ਨੂੰ ਡਾਊਨ ਕਰਨ ਦੀ ਕੋਸ਼ਿਸ਼ ਕਰਵਾ ਰਹੀ ਹੈ। ਇਹ ਤੋਂ ਇਲਾਵਾ ਹੂਟਰ ਸਾਇਰਨ ਦੀ ਆਵਾਜ਼ ਵੀ ਲਗਾਤਾਰ ਇੱਥੇ ਜਿਹੜੀ ਕਿ ਅੱਠ ਅੱਠ ਦਸ ਵੱਜ ਕੇ ਦਸ ਮਿੰਟ ਜਿਹੜੀ ਸਾਇਰਨ ਦੀ ਆਵਾਜ਼ ਜਿਹੜੀ ਵੱਜਣੀ ਸ਼ੁਰੂ ਹੋ ਗਈ ਸੀ। ਲਗਾਤਾਰ ਜਿਹੜਾ ਹੈਗਾ ਸਾਇਰਨ ਵੀ ਜਿਹੜਾ ਵੱਜਿਆ ਵੱਜਿਆ ਹੈਗਾ ਤੇ ਹੁਣ ਉਹ ਤੋਂ ਬਾਅਦ ਧਮਾਕਿਆਂ ਦੀ ਆਵਾਜ਼ ਜਿਹੜੀ ਲਗਾਤਾਰ ਇੱਥੇ ਜਿਹੜੀ ਸੁਣਾਈ ਦੇ ਰਹੀ।
ਹੂੰ ਦਲਜੀਤ, ਕੀ ਇਸ ਵਕਤ ਵੀ ਧਮਾਕਿਆਂ ਦੀ ਆਵਾਜ਼ ਸੁਣਾਈ ਦੇ ਰਹੀ ਹੈ?
ਹਾਂ, ਦੇਖੋ, ਹੁਣ ਤੋਂ ਦਸ ਮਿੰਟ ਪਹਿਲਾਂ ਜਿਹੜੇ ਕਾਫੀ ਧਮਾਕਿਆਂ ਦੀ ਆਵਾਜ਼ ਜਿਹੜੀ ਦਸ ਤੋਂ ਪੰਦਰਾਂ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਸੀ। ਫਿਲਹਾਲ ਤਾਂ ਅਜੇ ਤੱਕ ਤਾਂ ਸ਼ਾਂਤੀ ਜਿਹੜੀ ਨਜ਼ਰ ਆ ਰਹੀ ਹੈ, ਪਰ ਇਸ ਤੋਂ ਪਹਿਲਾਂ ਜਿਹੜਾ ਹੈਗਾ ਧਮਾਕੇ ਦੀ ਆਵਾਜ਼ ਜਿਹੜੀ ਮਜਰੂ ਜਿਹੜੀ ਸੁਣਾਈ ਆਈ ਸੀ।
ਜੀ, ਤੇ ਫਿਲਹਾਲ ਕਿਸੇ ਤਰੀਕੇ ਦੇ ਕੋਈ ਨੁਕਸਾਨ ਦੀ ਕੋਈ ਖਬਰ ਸਾਹਮਣੇ ਆਈ ਹੈ ਦਲਜੀਤ?
ਦੇਖੋ, ਹਜੇ ਤੱਕ ਕਿਸੇ ਦੇ ਨੁਕਸਾਨ ਦੀ ਹਜੇ ਤੱਕ ਕੋਈ ਖਬਰ ਸਾਹਮਣੇ ਨਹੀਂ ਆਈ, ਕਿਉਂਕਿ ਕੱਲ੍ਹ ਵੀ ਅਗਰ ਕੱਲ੍ਹ ਰਾਤ ਦੀ ਗੱਲ ਕੀਤੀ ਜਾਵੇ, ਕੱਲ੍ਹ ਵੀ ਜਿਹੜੇ ਕਿ ਰਾਤ ਕਾਫੀ ਧਮਾਕਿਆਂ ਦੀ ਆਵਾਜ਼ ਇੱਥੇ ਸੁਣਾਈ ਦਿੱਤੀ ਸੀਗੀ, ਜਿਸ ਤੋਂ ਬਾਅਦ ਦਿਨ ਦੇ ਵਿੱਚ ਅੱਜ ਜਿਹੜਾ ਏਰੀਆ ਦਾ, ਖਾਸ ਕਰਕੇ ਜਿਹੜਾ ਆਰਮੀ ਦਾ ਏਰੀਆ ਦਾ, ਉਸਦੇ ਆਸ-ਪਾਸ ਜਿਹੜਾ ਹੈਗਾ ਪੁਲਿਸ ਵੱਲੋਂ ਸਰਚ ਵੀ ਕੀਤੀ ਗਈ ਸੀਗੀ।
ਹੂੰ
ਇੱਕ ਜਿਹੜਾ ਏਅਰ ਬੇਸ ਦਾ ਕੈਂਟ ਦਾ ਏਰੀਆ, ਉੱਥੇ ਇੱਕ ਡਰੋਨ ਵੀ ਜਿਹੜਾ ਹੈਗਾ ਜਿਹੜਾ ਆਰਮੀ ਨੇ ਜਿਹੜਾ ਕੰਮ ਕੀਤਾ ਹੈਗਾ, ਜੰਗਲ ਦੇ ਵਿੱਚ ਡਰੋਨ ਸੀਗਾ।
ਜੀ
ਇਹ ਤੋਂ ਇਲਾਵਾ ਇੱਕ ਫੂਲ ਪਿਆਰਾ ਪਿੰਡ ਹੈ, ਉੱਥੇ ਇੱਕ ਬੰਮ ਨੁਮਾ ਜਿਹੜੀ ਚੀਜ਼ ਸੀਗੀ, ਉਹ ਵੀ ਜਿਹੜਾ ਹੈਗਾ ਜਿਹੜੀ ਬਰਾਮਦ ਕੀਤੀ ਗਈ ਹੈ। ਸੋ ਹੁਣ ਜਿਹੜੇ ਅੱਜ ਜਿਹੜੇ ਹੁਣ ਧਮਾਕੇ ਦਸ ਤੋਂ ਪੰਦਰਾਂ ਜਿਹੜੇ ਇਹ ਧਮਾਕੇ ਦੀ ਜਿਹੜੀ ਆਵਾਜ਼ ਆਈ ਹੈ, ਦਸ ਤੋਂ ਪੰਦਰਾਂ ਤੋਂ ਜ਼ਿਆਦਾ ਧਮਾਕੇ ਦੀ ਆਵਾਜ਼ ਆਈ ਹੈ, ਇਹਦੇ ਬਾਰੇ ਹਜੇ ਕੁਝ ਕਹਿਣਾ ਮੁਸ਼ਕਲ ਹੋਇਆ ਕਿ ਇਹ ਕੀ ਸੀਗਾ, ਕਾਹਦਾ ਹਮਲਾ ਸੀਗਾ, ਪਰ ਇਹ ਹੁਣ ਸਵੇਰੇ ਹੀ ਪਤਾ ਲੱਗੇਗਾ ਕਿ ਇਹ ਜਿਹੜੇ ਹਮਲਾ ਕਿੱਥੇ।
ਜੀ ਹੂੰ ਜੀ ਕੋਈ ਪ੍ਰਤੀਕਿਰਿਆ ਪ੍ਰਸ਼ਾਸਨ ਦੀ ਇਸ ਤੋਂ ਬਾਅਦ?
ਹਜੇ ਤੱਕ ਕੋਈ ਵੀ ਪ੍ਰਤੀਕਿਰਿਆ ਪ੍ਰਸ਼ਾਸਨ ਦੀ ਨਹੀਂ ਆਈ। ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਅਫਵਾਹਾਂ ਚੱਲ ਰਹੀਆਂ, ਉਹਨਾਂ ਦੇ ਉੱਪਰ ਜਿਹੜਾ ਯਕੀਨ ਨਾ ਕੀਤਾ ਜਾਵੇ।
ਜੀ
ਇਸ ਤੋਂ ਇਲਾਵਾ ਜਿਵੇਂ ਕਿ ਇਸ ਨੂੰ ਲੈ ਕੇ ਰਾਸ਼ਨ ਨੂੰ ਲੈ ਕੇ ਜਾਂ ਕਿਸੇ ਵੀ ਜਿਹੜੀਆਂ ਰੋਜ਼ਮੱਰਾ ਦੀਆਂ ਜਿਹੜੀਆਂ ਚੀਜ਼ਾਂ ਆ, ਉਹਨੂੰ ਜਮ੍ਹਾਂਖੋਰੀ ਨੂੰ ਲੈ ਕੇ ਵੀ ਜਿਹੜਾ ਇੱਕ ਹੈਲਪਲਾਈਨ ਨੰਬਰ ਜਿਹੜਾ ਸ਼ੁਰੂ ਕੀਤਾ ਗਿਆ ਕਿ ਅਗਰ ਕੋਈ ਇਸ ਤਰ੍ਹਾਂ ਦੀ ਜਮ੍ਹਾਂਖੋਰੀ ਕਰਦਾ, ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਏਗੀ ਤੇ ਹੈਲਪਲਾਈਨ ਨੰਬਰ 'ਤੇ ਉਹਨੂੰ ਕੋਈ ਸੂਚਨਾ ਦੇ ਸਕਦਾ ਹੈ।
ਹੂੰ ਜੀ ਜੀ ਦਲਜੀਤ, ਤੁਸੀਂ ਸਾਡੇ ਨਾਲ ਬਣੇ ਰਹੋ। ਸਾਡੇ ਨਾਲ ਸਾਡੇ ਸਹਿਯੋਗੀ ਫਿਰੋਜ਼ਪੁਰ ਤੋਂ ਮਨਜੋਤ ਕੰਗ ਵੀ ਜੁੜੇ ਹੋਏ ਨੇ। ਤਾਂ ਮਨਜੋਤ, ਪਠਾਨਕੋਟ ਤੋਂ ਵੀ ਇਸੇ ਤਰੀਕੇ ਦੇ ਨਾਲ ਧਮਾਕਿਆਂ ਦੀ ਜਿਹੜੀ ਖਬਰ ਹੈ ਉਹ ਸੁਣਾਈ ਦਿੱਤੀ ਹੈ, ਧਮਾਕੇ ਜਿਹੜੇ ਲੋਕਾਂ ਨੇ ਉਹ ਸੁਣੇ ਨੇ, ਪਰ ਫਿਲਹਾਲ ਫਿਰੋਜ਼ਪੁਰ ਤੋਂ ਇਹ ਸਵਾਲ ਇਹ ਹੈ ਕਿ ਫਿਰੋਜ਼ਪੁਰ ਬਾਰਡਰ ਤੋਂ ਜਿਹੜੇ ਧਮਾਕੇ ਫਿਰੋਜ਼ਪੁਰ ਦੇ ਵਿੱਚ ਸੁਣਾਈ ਦਿੱਤੇ ਗਏ ਨੇ, ਉਹ ਬਾਰਡਰ ਤੋਂ ਕਿੰਨੀ ਦੂਰੀ ਤੱਕ ਜਿਹੜੇ ਨੇ ਉਹ ਸੁਣਾਈ ਦਿੱਤੇ ਗਏ ਨੇ, ਕੋਈ ਆਈਡੀਆ?
ਬਾਰਡਰ ਤੋਂ ਮਹਿਜ਼ ਜਿਹੜੀ ਉਹ ਸੱਤ ਤੋਂ ਅੱਠ ਕਿਲੋਮੀਟਰ ਹੈ ਔਰ ਉਸੇ ਤਰੀਕੇ ਦੇ ਨਾਲ ਜਿਹੜਾ ਸੱਤ ਅੱਠ ਕਿਲੋਮੀਟਰ ਦਾ ਦਾਇਰਾ ਜਿਹੜਾ ਉਹ ਪੂਰਾ ਇੱਕ ਬਾਰਡਰ ਬੈਲਟ ਦੀ ਤੌਰ ਦੇ ਉੱਪਰ ਉਸ ਨੂੰ ਵਰਤਿਆ ਜਾਂਦਾ, ਕਿਉਂਕਿ ਇੱਕ ਪਾਸੇ ਫਿਰੋਜ਼ਪੁਰ ਦਾ ਵਾਲਾ ਬਾਰਡਰ ਹੈ, ਉਸ ਦੇ ਨਾਲ ਲੱਗਦੇ ਪਿੰਡ ਮਮਦੋਟ ਹੈ, ਗਜਨੀ ਵਾਲਾ ਹੈ, ਇਹ ਸਾਰੇ ਪਿੰਡ ਜਿਹੜੇ ਨੇ ਬਿਲਕੁਲ ਇੱਕ ਬਾਰਡਰ ਬੈਲਟ ਦੀ ਤਰ੍ਹਾਂ।
ਹੂੰ
ਔਰ ਇਸ ਤੋਂ ਬਾਅਦ ਅਗਲੇ ਪਾਸੇ ਜਿਹੜਾ ਫਾਜ਼ਿਲਕੇ ਵਾਲਾ ਬਾਰਡਰ ਲੱਗਦਾ।
ਜੀ
ਤਾਂ ਇਸ ਦੇ ਨਾਲ ਇਹ ਦੱਸ ਦਈਏ ਤਾਂ ਜਿਹੜੀ ਤਸਵੀਰ ਜਿਹੜੀ ਹੈ ਉਹ ਫਿਲਹਾਲ ਫਿਰੋਜ਼ਪੁਰ ਵਾਲੇ ਪਾਸੇ ਨੂੰ ਜਿਹੜੀ ਸਿੱਧੀ ਤਸਵੀਰ ਆ ਰਹੀ ਸੀਗੀ, ਪਰ ਦੂਸਰੇ ਵਾਲੇ ਪਾਸੇ ਤੋਂ ਜੇ ਅਸੀਂ ਜ਼ਿਕਰ ਕਰੀਏ ਤਾਂ ਪਾਕਿਸਤਾਨ ਤੋਂ ਜਦੋਂ ਇਹ ਮਿਜ਼ਾਈਲ ਜਾਂ ਜਿਹੜੇ ਸ਼ੈਲਿੰਗ ਹੋ ਰਹੀ ਸੀਗੀ ਤਾਂ ਉਸ ਨੂੰ ਐਂਟੀ ਡਰੋਨ ਸਿਸਟਮ ਕਹਿ ਲਈਏ ਜਾਂ ਫਿਰ ਐਂਟੀ ਜਿਹੜਾ, ਮਾਫ ਕਰਨਾ, ਜਿਹੜਾ ਡਿਫੈਂਸ ਸਿਸਟਮ ਜਿਹੜਾ ਭਾਰਤ ਦਾ ਹੈ, ਇਹ ਡਿਫੈਂਸ ਸਿਸਟਮ ਉਹ ਉਸ ਨੂੰ ਨਸ਼ਟ ਕਰਦਾ ਜਾ ਰਿਹਾ ਸੀਗਾ।
ਹੂੰ
ਪਰ ਹੁਣ ਇਹ ਸਭ ਦੇ ਵਿੱਚ ਜਿਹੜੀਆਂ ਤਸਵੀਰਾਂ ਨੇ ਉਹ ਵੀ ਕਿਤੇ ਨਾ ਕਿਤੇ ਹੈਰਾਨ ਕਰ ਦੇਣ ਵਾਲੀਆਂ ਨੇ, ਉਹ ਵੀ ਕਿਤੇ ਨਾ ਕਿਤੇ ਜਿਹੜੀਆਂ ਪੂਰੇ ਪੰਜਾਬ ਦੇ ਭਰ ਦੇ ਵਿੱਚ ਜਿਸ ਤਰੀਕੇ ਨਾਲ ਸੁੱਟੇ ਜਾ ਰਹੇ ਨੇ ਡਰੋਨ ਜਾਂ ਫਿਰ ਮਿਜ਼ਾਈਲ ਜਿਹੜੀਆਂ ਸੁੱਟੀਆਂ ਜਾ ਰਹੀਆਂ ਨੇ, ਉਹ ਵੀ ਕਿਤੇ ਨਾ ਕਿਤੇ ਹੈਰਾਨ ਕਰ ਦੇਣ ਵਾਲੀਆਂ ਨੇ ਕਿ ਜੇਕਰ ਸਿੱਧੇ ਤੌਰ ਦੇ ਉੱਪਰ ਹੁਣ ਜਿਹੜੀਆਂ ਮਿਜ਼ਾਈਲ ਜਾਂ ਜਿਹੜੇ ਡਰੋਨਸ ਆ ਰਹੇ ਨੇ ਤਾਂ ਜਿਹੜੇ ਡਿਫੈਂਸ ਸਿਸਟਮ ਹੈਗਾ ਭਾਰਤ ਦਾ ਉਸ ਨੂੰ ਲਗਾਤਾਰ ਨਸ਼ਟ ਕਰਦਾ ਆ ਰਿਹਾ, ਕਿਉਂਕਿ ਫਿਰ ਚਾਹੇ ਉਹ ਵੱਖ-ਵੱਖ ਦਿਸ਼ਾਵਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਉਹਨੂੰ ਸੁੱਟਿਆ ਜਾਵੇ।
ਹੂੰ
ਤਾਂ ਹਾਲਾਂਕਿ ਜਿਹੜੀ ਜਿਸ ਜਗ੍ਹਾ ਦੇ ਉੱਪਰ ਕੁਝ ਬਲਾਸਟ ਹੋਇਆ, ਹਾਲਾਂਕਿ ਉਸਦੀ ਜਿਹੜੀ ਪੂਰੀ ਲੋਕੇਸ਼ਨ ਹੈ ਫਿਰ ਉਹ ਫਿਰੋਜ਼ਪੁਰ ਦੇ ਵਿੱਚ ਹੈ ਜਾਂ ਫਿਰੋਜ਼ਪੁਰ ਤੋਂ ਬਾਹਰ ਹੈ, ਉਸ ਦੇ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਜਿਹੜੀ ਉਹ ਪੂਰਨ ਤੌਰ ਦੇ ਉੱਪਰ ਕੀਤੀ ਜਾ ਰਹੀ ਹੈ। ਔਰ ਇੱਥੇ ਨਾਲ ਦੀ ਨਾਲ ਹੁਣ ਅੰਮ੍ਰਿਤਸਰ ਦੇ ਵਿੱਚ ਵੀ, ਪਠਾਨਕੋਟ ਦੇ ਵਿੱਚ ਵੀ ਔਰ ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਅਜਿਹੀਆਂ ਧਮਾਕੇ ਦੀਆਂ ਆਵਾਜ਼ਾਂ ਜਿਹੜੀਆਂ ਸੁਣਨੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ। ਔਰ ਖਾਸ ਤੌਰ ਦੇ ਉੱਪਰ ਅੱਜ ਤੀਸਰਾ ਦਿਨ ਜਿਹੜਾ ਮੰਨ ਕੇ ਚੱਲਿਆ ਜਾਵੇ, ਕਿਉਂਕਿ
ਜੀ ਮਨਜੋਤ, ਇਸ ਵਕਤ ਤੁਸੀਂ ਜਦੋਂ ਸਾਨੂੰ ਜਾਣਕਾਰੀ ਦੇ ਰਹੇ ਹੋ ਕਿ ਇਸ ਵਕਤ ਵੀ ਅਜੇ ਵੀ ਧਮਾਕਿਆਂ ਦੀ ਕੋਈ ਆਵਾਜ਼ ਜਾਂ ਆਸਮਾਨ ਦੇ ਵਿੱਚ ਕੋਈ ਰੋਸ਼ਨੀ ਤੁਹਾਨੂੰ ਨਜ਼ਰ ਆ ਰਹੀ ਹੋਵੇ?
ਬਿਲਕੁਲ, ਤਾਂ ਅਮਨ ਇਹ ਲਗਾਤਾਰ ਜਿਹੜਾ ਇਹ ਚੱਲ ਰਿਹਾ ਹੈ, ਹਾਲਾਂਕਿ ਇਹ ਕਿਤੇ ਰੁਕਿਆ ਨਹੀਂ ਹੈ, ਇਹ ਕੁਝ ਹੀ ਕੁਝ ਹੀ ਮਿੰਟਾਂ ਬਾਅਦ ਜਿਹੜਾ ਇਹ ਬਲਾਸਟ ਲਗਾਤਾਰ ਕੀਤੇ ਜਾ ਰਹੇ ਨੇ, ਫਿਰ ਚਾਹੇ ਉਹ ਜਿਹੜੇ ਪਾਕਿਸਤਾਨ ਵਾਲੇ ਪਾਸੇ ਤੋਂ ਕੀਤੇ ਜਾ ਰਹੇ ਹੋਣ ਤਾਂ ਉਸ ਜਿਹੜਾ ਡਿਫੈਂਸ ਸਿਸਟਮ ਹੈ ਉਸ ਨੂੰ ਲਗਾਤਾਰ ਨਸ਼ਟ ਕੀਤਾ ਜਾ ਰਿਹਾ ਹੈ। ਪਰ ਇੱਥੇ ਗਿਣਤੀ ਜਿਹੜੀ ਹੈ ਇਹ ਕਈ ਸੌ ਦੇ ਵਿੱਚ ਹੁਣ ਗਿਣਤੀ ਹੋ ਚੁੱਕੀ ਹੈ।
ਹੂੰ
ਤਾਂ ਹੁਣ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਇੱਥੇ ਗਿਣਤੀ ਜਿਹੜੀ ਆ ਫਿਲਹਾਲ ਕਿਤੇ ਜਿਸ ਤਰੀਕੇ ਨਾਲ ਪਾਕਿਸਤਾਨ ਵੱਲੋਂ ਇਹ ਡਰੋਨਸ ਨੂੰ ਸੁੱਟਿਆ ਜਾ ਰਿਹਾ ਹੈ ਤਾਂ ਹਾਲਾਂਕਿ ਲੋਕਾਂ ਦੇ ਮਨ ਵਿੱਚ ਵੀ ਸਹਿਮ ਹੈ।
ਹੂੰ
ਔਰ ਹੁਣ ਫਿਰੋਜ਼ਪੁਰ ਦੇ ਵਿੱਚ ਵੀ ਜਿਹੜੇ ਜ਼ਿਕਰ ਕਰੀਏ ਤਾਂ ਜਿਹੜੇ ਏਅਰ ਸਾਇਰਨ ਨੇ ਉਹ ਵਜਾਉਣੇ ਸ਼ੁਰੂ ਕਰ ਦਿੱਤੇ ਗਏ ਨੇ ਕੁਝ ਸਮਾਂ ਪਹਿਲਾਂ। ਤਾਂ ਪਹਿਲਾਂ ਕਿਸੇ ਤਰੀਕੇ ਦੀ ਕੋਈ ਜੇ ਵੀ ਜ਼ਿਕਰ ਕਰੀਏ ਤਾਂ ਕਿਸੇ ਤਰੀਕੇ ਦਾ ਕੋਈ ਅਲਾਰਮ ਜਿਹੜਾ ਸੀਗਾ ਉਹ ਨਹੀਂ ਇਸ ਜਗ੍ਹਾ ਦੇ ਉੱਪਰ ਵਜਾਇਆ ਗਿਆ, ਸਾਇਰਨ ਨਹੀਂ ਵਜਾਇਆ ਗਿਆ। ਜਦੋਂ ਖਬਰਾਂ ਨਸ਼ਰ ਹੋਈਆਂ ਉਸ ਤੋਂ ਬਾਅਦ ਪ੍ਰਸ਼ਾਸਨ ਜਿਹੜਾ ਉਹ ਜਾਗਿਆ ਔਰ ਉਸ ਤੋਂ ਬਾਅਦ ਬਲੈਕ ਆਊਟ ਕੀਤਾ ਗਿਆ। ਹਾਲਾਂਕਿ ਬਲੈਕ ਆਊਟ ਤੋਂ ਪਹਿਲਾਂ ਤਕਰੀਬਨ ਜੇ ਅਸੀਂ ਦੇਖੀਏ ਤਾਂ ਦਰਜਨ ਤੋਂ ਵੀ ਜ਼ਿਆਦਾ ਬਲਾਸਟ ਜਿਹੜੇ ਨੇ ਇਸ ਫਿਰੋਜ਼ਪੁਰ ਜਿਹੜਾ ਵਿੱਚ ਹੋ ਚੁੱਕੇ ਨੇ, ਤਾਂ ਉਸ ਨੂੰ ਰੋਕਿਆ ਗਿਆ, ਅਸਮਾਨ ਦੇ ਵਿੱਚ ਉਸ ਨੂੰ ਡਿਸਟਰੋਏ ਕਰਦਾ, ਯਾਨੀ ਕਿ ਨਸ਼ਟ ਕਰ ਦਿੱਤਾ ਗਿਆ ਔਰ ਇਹ ਨਸ਼ਟ ਕੀਤਾ ਭਾਰਤ ਦੇ ਏਅਰ ਡਿਫੈਂਸ ਸਿਸਟਮ ਨੇ।
ਜੀ।
ਤਾਂ ਹੁਣ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਸਹਿਮ ਹੈ, ਬਲੈਕ ਆਊਟ ਹੈ, ਲੋਕ ਘਰਾਂ ਦੇ ਵਿੱਚੋਂ ਬਾਹਰ ਵੀ ਨਿਕਲੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਡਰ ਦਾ ਮਾਹੌਲ ਹੈ, ਸਹਿਮ ਦਾ ਮਾਹੌਲ ਹੈ।
ਹੂੰ ਜਿਸ ਜਗ੍ਹਾ ਇਹ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਹੈ, ਬਾਰਡਰ ਦੇ ਬਿਲਕੁਲ ਨਜ਼ਦੀਕਲੇ ਜਿਹੜੇ ਪਿੰਡ ਨੇ, ਫਿਰੋਜ਼ਪੁਰ ਦਿਹਾਤੀ ਦਾ ਜਿਹੜਾ ਖੇਤਰ ਹੈ, ਉਹ ਕਿੰਨੀ ਸੰਘਣੀ ਆਬਾਦੀ ਵਾਲਾ ਖੇਤਰ ਹੈ ਜਿਸ ਜਗ੍ਹਾ ਦੇ ਉੱਤੇ ਧਮਾਕੇ ਜਾਂ ਅਸਮਾਨ ਦੇ ਵਿੱਚ ਰੋਸ਼ਨੀ ਨਜ਼ਰ ਆਈ ਹੈ?
ਦੇਖੋ, ਹਾਲਾਂਕਿ ਇਹ ਅਸੀਂ ਫਿਰੋਜ਼ਪੁਰ ਦੇ ਬਿਲਕੁਲ ਸੈਂਟਰ ਪੁਆਇੰਟ ਦੇ ਵਿੱਚ ਮੌਜੂਦ ਸੀਗੇ ਅਮਨ, ਜਦੋਂ ਇਹ ਪੂਰਾ ਘਟਨਾਕ੍ਰਮ ਦੇਖਣ ਨੂੰ ਮਿਲਿਆ। ਤਾਂ ਉਸ ਦੇ ਨਾਲ ਇਹ ਵੀ ਦੱਸਦੀ ਕਿ ਕਿੰਨੀ ਦੂਰੀ ਤੋਂ ਇਹ ਸ਼ੁਰੂ ਹੋਏ, ਇਸ ਦੇ ਬਾਰੇ ਅਸੀਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸੱਤ ਤੋਂ ਅੱਠ ਕਿਲੋਮੀਟਰ, ਯਾਨੀ ਕਿ ਦਸ ਕਿਲੋਮੀਟਰ ਦੇ ਦਾਇਰੇ ਦੇ ਵਿੱਚੋਂ ਇਸ ਦੀ ਸ਼ੁਰੂਆਤ ਹੋਈ।
ਜੀ।
ਤਾਂ ਨਾਲ ਦੀ ਨਾਲ ਇੱਥੇ ਇਹ ਦੱਸਦੀ ਕਿ ਕਿੰਨੇ ਕਿਲੋਮੀਟਰ ਦੀ ਜਿਹੜੀ ਸੰਘਣੀ ਆਬਾਦੀ, ਕਿਉਂਕਿ ਇਹ ਪੂਰਾ ਜਿਹੜਾ ਬੈਲਟ ਹੈ, ਯਾਨੀ ਕਿ ਜਿੱਥੋਂ ਲਾਈਨ ਆਫ ਕੰਟਰੋਲ ਜਿਹੜੀ ਆ ਫਿਰੋਜ਼ਪੁਰ ਦੀ ਹੱਦ ਵੀ ਸ਼ੁਰੂ ਹੁੰਦੀ ਹੈ, ਉਸ ਦੇ ਨਾਲ ਲੱਗਦੇ ਇਸ ਦੇ ਵਿੱਚ ਦੇਖ ਲਈ ਤਾਂ ਕਈ ਸੈਂਕੜੇ ਹੀ ਪਿੰਡ ਹੋਣਗੇ ਔਰ ਜਿਨ੍ਹਾਂ ਨੂੰ ਇਸ ਦੇ ਬਾਰੇ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਵੀ ਉਹਨਾਂ ਦੇ ਮਨਾਂ ਦੇ ਵਿੱਚ ਹੈ। ਪਰ ਜੇਕਰ ਆਬਾਦੀ ਦੀ ਗੱਲ ਕਰੀਏ ਤਾਂ ਇੱਕ ਪਿੰਡ ਦੇ ਵਿੱਚ ਜੇ ਅਸੀਂ ਐਵਰੇਜ ਵੀ ਲਾ ਕੇ ਚੱਲੀਏ ਤਾਂ ਹਰੇਕ ਘਰ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਡੇਢ ਸੌ ਤੋਂ ਦੋ ਸੌ ਜਿਹੜਾ ਘਰ ਉਹ ਹੈਗਾ।
ਹੂੰ
ਕਈ ਛੋਟੇ ਪਿੰਡ ਜਿਨ੍ਹਾਂ ਦੇ ਜਿਨ੍ਹਾਂ ਦੇ ਵਿੱਚ ਪੰਜਾਹ ਜਾਂ ਸੌ ਘਰ ਹੋਣਗੇ।
ਜੀ
ਜ਼ਿਆਦਾਤਰ ਜਿਹੜਾ ਇਹ ਜਿਹੜੀ ਗਿਣਤੀ ਹੈ ਪਿੰਡਾਂ ਦੇ ਵਿੱਚ ਆਬਾਦੀ ਹੈ, ਉਹ ਘਰ ਤੋਂ ਘੱਟ ਜਿਹੜਾ ਸੌ ਤੋਂ ਡੇਢ ਸੌ ਘਰ ਜਿਹੜਾ ਉਹ ਇੱਕ ਪਿੰਡ ਦੇ ਵਿੱਚ ਹੈਗਾ। ਇਸੇ ਤਰੀਕੇ ਨਾਲ ਤੁਸੀਂ ਸੌ ਤੋਂ ਜ਼ਿਆਦਾ ਪਿੰਡ ਜਿਹੜੇ ਨੇ ਉਹ ਗਿਣਤੀ ਦੇ ਵਿੱਚ ਆ ਸਕਦੇ ਨੇ ਜਿਹੜੇ ਇਸ ਸਰਹੱਦ ਦੇ ਨਾਲ ਲੱਗਦੇ ਨੇ। ਸੋ ਹਾਲਾਂਕਿ ਹੁਣ ਜਿਹੜੀ ਤਸਵੀਰ ਅਗਲੀ ਕੀ ਨਿਕਲਦੀ ਹੈ ਜਾਂ ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਇਹ ਕਾਰਵਾਈ ਨੂੰ ਲੈਂਦਾ ਹੈ, ਕਿਉਂਕਿ ਸਿੱਧੇ ਤੌਰ ਦੇ ਉੱਪਰ ਜੇ ਅਸੀਂ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਨਾਕਾਮੀ ਜਿਹੜੀ ਪ੍ਰਸ਼ਾਸਨ ਦੀ ਉਹ ਦੇਖਣ ਨੂੰ ਮਿਲ ਰਹੀ ਹੈ।
ਜੀ ਬਿਲਕੁਲ ਬਿਲਕੁਲ ਤਾਂ ਬਿਲਕੁਲ ਮਨਜੋਤ, ਤੁਸੀਂ ਸਾਡੇ ਨਾਲ ਬਣੇ ਰਹੋ। ਇੱਕ ਵਾਰ ਦੁਬਾਰਾ ਤੋਂ ਦਰਸ਼ਕਾਂ ਦੇ ਨਾਲ ਜਿਹੜੀ ਅਪਡੇਟ ਉਹ ਸਾਂਝੀ ਕਰ ਦਿੰਦੇ ਆ ਕਿ ਪਾਕਿਸਤਾਨ ਦੇ ਵੱਲੋਂ ਭਾਰਤ ਦੇ ਉੱਤੇ ਜਿਹੜਾ ਮੁੜ ਉਹ ਹਮਲਾ ਕੀਤਾ ਗਿਆ ਹੈ। ਅੰਮ੍ਰਿਤਸਰ ਦੇ ਵਿੱਚ ਵੀ ਪਾਕਿਸਤਾਨੀ ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਭਾਰਤ ਦੇ ਸਾਰੇ ਏਅਰ ਡਿਫੈਂਸ ਸਿਸਟਮ ਜਿਹੜੇ ਨੇ ਉਹ ਐਕਟੀਵੇਟ ਨੇ ਪੂਰੇ ਤਰੀਕੇ ਦੇ ਨਾਲ। ਜਵਾਬ ਜਿਹੜਾ ਉਹ ਹਮਲਿਆਂ ਦਾ ਦਿੱਤਾ ਵੀ ਜਾ ਰਿਹਾ ਹੈ ਤੇ ਨਾਲੇ ਹਮਲੇ ਨਾਕਾਮ ਵੀ ਕੀਤੇ ਜਾ ਰਹੇ ਨੇ। ਖਾਸ ਤੌਰ ਦੇ ਉੱਤੇ ਇਹਤਿਆਤਨ ਬਲੈਕਆਊਟ ਜਿਹੜਾ ਹੈ ਉਹ ਕਰ ਦਿੱਤਾ ਗਿਆ ਹੈ ਕਈ ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦਿਆਂ ਦੇ ਵਿੱਚ। ਪਠਾਨਕੋਟ ਦੇ ਵਿੱਚ ਲਗਾਤਾਰ ਸਾਇਰਨ ਵੱਜ ਰਿਹਾ ਹੈ, ਤਾਂ ਪਠਾਨਕੋਟ ਬੇਹੱਦ ਜ਼ਿਆਦਾ ਸੰਵੇਦਨਸ਼ੀਲ ਖੇਤਰ ਭਾਰਤ ਦਾ। ਗੁਰਦਾਸਪੁਰ ਦੇ ਵਿੱਚ ਵੀ ਧਮਾਕਿਆਂ ਦੀ ਆਵਾਜ਼ ਜਿਹੜੀ ਹੈ ਉਹ ਸੁਣਾਈ ਦਿੱਤੀ ਗਈ ਹੈ, ਤਾਂ ਇੱਥੇ ਵੀ ਬਲੈਕਆਊਟ ਜਿਹੜਾ ਉਹ ਕੀਤਾ ਗਿਆ ਹੈ। ਇਸ ਤੋਂ ਇਲਾਵਾ ਫਿਰੋਜ਼ਪੁਰ ਦੇ ਵਿੱਚ ਧਮਾਕਿਆਂ ਦੀ ਆਵਾਜ਼ ਉਹ ਸੁਣਾਈ ਦਿੱਤੀ, ਤਾਂ ਲਗਾਤਾਰ ਇਹਤਿਆਤਨ ਜਿਹੜੇ ਉਹ ਬਲੈਕਆਊਟ ਕੀਤਾ ਗਿਆ ਹੈ। ਤਾਂ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਤਾਂ ਕਈ ਥਾਵਾਂ ਦੇ ਉੱਤੇ ਸਾਇਰਨ ਵਜਾ ਕੇ ਲੋਕਾਂ ਨੂੰ ਅਲਰਟ ਵੀ ਕੀਤਾ ਗਿਆ ਹੈ। ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਨਾਪਾਕ ਹਰਕਤਾਂ ਪਾਕਿਸਤਾਨ ਦੀਆਂ ਲਗਾਤਾਰ ਜਾਰੀ ਨੇ। ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ ਅਤੇ ਤਰਨਤਾਰਨ ਦੇ ਵਿੱਚ ਡਰੋਨ ਅਟੈਕ ਹੋਇਆ ਹੈ। ਤਰਨਤਾਰਨ ਦੇ ਪੱਟੀ ਦੇ ਵਿੱਚ ਧਮਾਕਿਆਂ ਦੀ ਗੂੰਜ ਜਿਹੜੀ ਹੈ ਉਹ ਸੁਣਾਈ ਦਿੱਤੀ ਹੈ। ਆਸਮਾਨ ਦੇ ਵਿੱਚ ਗੜਗੜਾਹਟ ਦੀ ਆਵਾਜ਼।
ਤੇ ਉਸ ਤੋਂ ਬਾਅਦ ਇੱਕ ਰੋਸ਼ਨੀ ਜਿਹੜੀ ਉਹ ਵਿਖਾਈ ਦਿੰਦੀ ਹੈ। ਇੱਕ ਤੋਂ ਬਾਅਦ ਇੱਕ ਕਈ ਵਾਰ ਅਜਿਹੀ ਰੋਸ਼ਨੀ ਜਿਹੜੀ ਉਹ ਵਿਖਾਈ ਦਿੱਤੀ ਜਾਂਦੀ ਹੈ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਨਸ਼ਟ ਵੀ ਕੀਤਾ ਜਾ ਰਿਹਾ ਹੈ। ਤਾਂ ਅਸਮਾਨ ਦੇ ਵਿੱਚ ਧਮਾਕਿਆਂ ਦੀ ਆਵਾਜ਼ ਸੁਣਾਈ ਦੇ ਰਹੀ ਹੈ, ਜਿਸ ਦੇ ਨਾਲ ਲਾਜ਼ਮੀ ਹੈ ਕਿ ਲੋਕ ਜਿਹੜੇ ਨੇ ਉਹ ਖੌਫਜ਼ਦਾ ਹੋ ਰਹੇ ਨੇ। ਅੰਮ੍ਰਿਤਸਰ ਦੇ ਵਿੱਚ ਵੀ ਪਾਕਿਸਤਾਨੀ ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਅੰਮ੍ਰਿਤਸਰ ਦੇ ਵਿੱਚ ਧਮਾਕਿਆਂ ਦੀ ਗੂੰਜ ਜਿਹੜੀ ਹੈ ਉਹ ਸੁਣਾਈ ਦਿੱਤੀ ਗਈ ਹੈ। ਭਾਰਤ ਦੇ ਸਾਰੇ ਏਅਰ ਡਿਫੈਂਸ ਸਿਸਟਮ ਐਕਟੀਵੇਟ ਤੇ ਜਵਾਬੀ ਕਾਰਵਾਈ ਵੀ ਤੇ ਇਹਨਾਂ ਹਮਲਿਆਂ ਨੂੰ ਨਾਕਾਮ ਵੀ ਕੀਤਾ ਜਾ ਰਿਹਾ ਹੈ। ਪਠਾਨਕੋਟ 'ਚ ਲਗਾਤਾਰ ਸਾਇਰਨ ਵੱਜ ਰਿਹਾ ਹੈ, ਬਲੈਕਆਊਟ ਪਠਾਨਕੋਟ ਦੇ ਵਿੱਚ ਕਰ ਦਿੱਤਾ ਗਿਆ ਇਹਤਿਆਤਨ। ਗੁਰਦਾਸਪੁਰ ਦੇ ਵਿੱਚ ਵੀ ਧਮਾਕਿਆਂ ਦੀ ਆਵਾਜ਼ ਜਿਹੜੀ ਹੈ ਉਹ ਸੁਣਾਈ ਦਿੱਤੀ ਗਈ ਹੈ, ਤਾਂ ਇਹਤਿਆਤਨ ਇੱਥੇ ਵੀ ਬਲੈਕਆਊਟ ਕਰ ਦਿੱਤਾ ਗਿਆ। ਜਿਸ ਤਰੀਕੇ ਦੀ ਮੌਕ ਡਰਿਲ ਦੇ ਵਿੱਚ ਅਭਿਆਸ ਲੋਕਾਂ ਨੂੰ ਕਰਵਾਇਆ ਗਿਆ ਇਹਨਾਂ ਹਾਲਾਤਾਂ ਦੇ ਨਾਲ ਨਜਿੱਠਣ ਦੇ ਲਈ, ਤਾਂ ਉਸੇ ਤਰੀਕੇ ਦੇ ਨਾਲ ਸਾਇਰਨ ਤੋਂ ਬਾਅਦ ਉਹ ਜਿਹੜੀ ਮੌਕ ਡਰਿਲ ਦਾ ਅਭਿਆਸ ਕਰਵਾਇਆ ਗਿਆ ਸੀ ਉਸ ਨੂੰ ਅਮਲੀ ਰੂਪ ਦੇ ਵਿੱਚ ਅਪਣਾਇਆ ਜਾ ਰਿਹਾ ਹੈ। ਇਹ ਤਿੰਨ ਤਸਵੀਰਾਂ ਨੇ ਫਿਰੋਜ਼ਪੁਰ, ਅੰਮ੍ਰਿਤਸਰ, ਗੁਰਦਾਸਪੁਰ। ਫਿਰੋਜ਼ਪੁਰ ਵੀ ਪੰਜਾਬ ਦਾ ਸਰਹੱਦੀ ਜ਼ਿਲ੍ਹਾ, ਅੰਮ੍ਰਿਤਸਰ ਤੇ ਗੁਰਦਾਸਪੁਰ ਵੀ, ਤੇ ਇੱਥੇ ਆਸਮਾਨ ਦੇ ਵਿੱਚ ਤੁਹਾਨੂੰ ਵੀ ਇਹ ਰੋਸ਼ਨੀ ਜਿਹੜੀ ਉਹ ਨਜ਼ਰ ਆ ਰਹੀ ਹੈ ਇੱਕ ਤੋਂ ਬਾਅਦ ਇੱਕ। ਹਾਲਾਂਕਿ ਇਸ ਤੋਂ ਬਾਅਦ ਅਚਾਨਕ ਜੋ ਰੋਸ਼ਨੀ ਟਿਮਟਿਮਾ ਰਹੀ ਹੈ, ਜਗਮਗਾਉਂਦੀ ਹੈ, ਉਹ ਬੁਝਦੀ ਹੋਈ ਨਜ਼ਰ ਆਉਂਦੀ ਹੈ। ਧਮਾਕੇ ਦੀ ਆਵਾਜ਼ ਜਿਹੜੀ ਹੈ ਉਹ ਸੁਣਾਈ ਦਿੱਤੀ ਜਾਂਦੀ ਹੈ, ਇੱਕ ਤੋਂ ਬਾਅਦ ਇੱਕ ਧਮਾਕਿਆਂ ਦੀ ਆਵਾਜ਼। ਤੇ ਅਜਿਹੇ ਦੇ ਵਿੱਚ ਲਾਜ਼ਮੀ ਹੈ ਕਿ ਲੋਕਾਂ ਦੇ ਵਿੱਚ ਦਹਿਸ਼ਤ ਤੇ ਖੌਫ ਦਾ ਮਾਹੌਲ ਪੈਦਾ ਹੋ ਰਿਹਾ ਹੈ। ਪਰ ਅੱਜ ਇਹ ਲਗਾਤਾਰ ਤੀਸਰਾ ਦਿਨ ਹੈ ਤੇ ਕੱਲ ਜ਼ਬਰਦਸਤ ਤਰੀਕੇ ਦੇ ਨਾਲ ਭਾਰਤ ਦੇ ਉੱਤੇ ਹਮਲੇ ਜਿਹੜੇ ਪਾਕਿਸਤਾਨ ਦੇ ਵੱਲੋਂ ਕੀਤੇ, ਪਰ ਤਮਾਮ ਹਮਲਿਆਂ ਨੂੰ ਨਾਕਾਮ ਵੀ ਕਰ ਦਿੱਤਾ ਗਿਆ। ਤੇ ਅੱਜ ਵੀ ਉਸੇ ਤਰੀਕੇ ਦੇ ਨਾਲ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਪਠਾਨਕੋਟ ਤੋਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬਲੈਕਆਊਟ ਇੱਥੇ ਕੀਤਾ ਗਿਆ ਹੈ, ਪਰ ਆਸਮਾਨ ਦੇ ਵਿੱਚ ਰੋਸ਼ਨੀ ਤੁਹਾਨੂੰ ਨਜ਼ਰ ਆ ਰਹੀ ਹੈ ਕਿ ਇੱਕ ਤੋਂ ਬਾਅਦ ਇੱਕ ਰੋਸ਼ਨੀਆਂ ਜਿਹੜੀਆਂ ਉਹ ਨਜ਼ਰ ਆ ਰਹੀਆਂ, ਗੜਗੜਾਹਟ ਦੀ ਆਵਾਜ਼ ਨਜ਼ਰ ਆਉਂਦੀ ਹੈ ਤੇ ਉਸ ਤੋਂ ਬਾਅਦ ਧਮਾਕੇ ਦੀ ਆਵਾਜ਼। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਡਰੋਨ ਅਟੈਕ ਜਿਹੜਾ ਉਹ ਹੋਇਆ। ਅਜਿਹੇ ਦੇ ਵਿੱਚ ਇਹ ਗੁਰਦਾਸਪੁਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਕਿਵੇਂ ਵੇਖੋ ਕਿ ਆਸਮਾਨ ਦੇ ਵਿੱਚ ਟਿਮ ਟਮਾਉਂਦੀ ਹੋਈ ਰੋਸ਼ਨੀ ਇਹ ਨਜ਼ਰ ਆ ਰਹੀ ਹੈ। ਤਾਂ ਅਜਿਹੇ ਦੇ ਵਿੱਚ ਅਚਾਨਕ ਜਿਹੜਾ ਹੈ ਧਮਾਕੇ ਦੀ ਆਵਾਜ਼ ਵੀ ਸੁਣਾਈ ਦਿੱਤੀ ਜਾ ਰਹੀ ਹੈ। ਤਾਂ ਪੂਰੀ ਤਸਵੀਰ ਭਾਰਤ ਦੀ ਫੌਜ, ਭਾਰਤ ਦਾ ਵਿਦੇਸ਼ ਮੰਤਰਾਲਾ ਇਹਨਾਂ ਘਟਨਾਵਾਂ ਤੋਂ ਬਾਅਦ ਲਾਜ਼ਮੀ ਤੌਰ ਦੇ ਉੱਤੇ ਹੈ ਕਿ ਸਾਫ਼ ਕਰੇਗਾ ਕਿ ਆਖਰ ਕੀ ਕੁਝ ਹੋਇਆ, ਕਿਸ ਤਰੀਕੇ ਦੇ ਨਾਲ ਇਸ ਸਥਿਤੀ ਦੇ ਨਾਲ ਭਾਰਤੀ ਫੋਰਸਸ ਦੇ ਵੱਲੋਂ ਨਜਿੱਠਿਆ ਗਿਆ। ਭਾਰਤੀ ਡਿਫੈਂਸ ਸਿਸਟਮ ਜੋ ਇਹਨਾਂ ਹਮਲਿਆਂ ਨੂੰ ਰੋਕਣ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਸਮਰੱਥ ਤੇ ਭਾਰਤ ਆਪਣੀ ਤਾਕਤ ਦੁਨੀਆ ਨੂੰ ਵਿਖਾ ਰਿਹਾ ਤੇ ਨਾਲ ਹੀ ਆਪਣੇ ਲੋਕਾਂ ਦੀ ਹਿਫਾਜ਼ਤ ਦੇ ਲਈ ਵੀ ਪੂਰੇ ਤਰੀਕੇ ਦੇ ਨਾਲ ਤਿਆਰ।
ਉਹ ਭਈਆ ਮਿਸਾਈਲ।
ਤੇ ਤਿੰਨ ਤਸਵੀਰਾਂ ਨੇ ਫਿਰੋਜ਼ਪੁਰ, ਅੰਮ੍ਰਿਤਸਰ, ਗੁਰਦਾਸਪੁਰ ਦੀਆਂ ਤਸਵੀਰਾਂ ਨੇ ਤੇ ਤਿੰਨੋਂ ਜ਼ਿਲ੍ਹੇ ਪੂਰੇ ਤਰੀਕੇ ਦੇ ਨਾਲ ਸੰਵੇਦਨਸ਼ੀਲ। ਪੱਟੀ ਤਰਨਤਾਰਨ ਜ਼ਿਲ੍ਹੇ ਦਾ ਹਲਕਾ, ਬਾਰਡਰ ਦੇ ਨਾਲ ਲੱਗਦਾ ਹਲਕਾ, ਇੱਥੇ ਵੀ ਪੂਰੇ ਤਰੀਕੇ ਦੇ ਨਾਲ ਖਤਰਾ ਜਿਹੜਾ ਉਹ ਬਣਿਆ ਰਹਿੰਦਾ ਹੈ ਤੇ ਆਸਮਾਨ ਦੇ ਵਿੱਚ ਰੋਸ਼ਨੀ ਉਸੇ ਤਰੀਕੇ ਨਾਲ ਨਜ਼ਰ ਆ ਰਹੀ ਹੈ। ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਗਈ। ਹੁਸ਼ਿਆਰਪੁਰ ਦੇ ਵਿੱਚ ਵੀ ਧਮਾਕਿਆਂ ਦੀ ਆਵਾਜ਼ ਜਿਹੜੀ ਹੈ ਉਹ ਸੁਣਾਈ ਦਿੱਤੀ ਗਈ ਹੈ।
ਨਾਪਾਕ ਪਾਕਿਸਤਾਨ ਮੁੜ ਤੋਂ ਉਹਨਾਂ ਹਰਕਤਾਂ ਦੇ ਉੱਤੇ ਉਤਰਿਆ ਹੋਇਆ ਹੈ। ਕੱਲ ਵੀ ਮੂੰਹ ਦੀ ਖਾਧੀ ਤੇ ਅੱਜ ਮੁੜ ਤੋਂ ਉਸੇ ਤਰੀਕੇ ਦੇ ਨਾਲ ਮਿੱਟੀ ਦੇ ਵਿੱਚ ਮਿਲਣ ਦੇ ਲਈ ਭਾਰਤ ਦੇ ਉੱਤੇ ਹਮਲੇ ਕਰ ਰਿਹਾ ਹੈ। ਲਾਜ਼ਮੀ ਤੌਰ ਦੇ ਉੱਤੇ ਹੈ ਜਵਾਬੀ ਕਾਰਵਾਈ ਭਾਰਤ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਅਜਿਹੇ ਦੇ ਵਿੱਚ ਇਹਨਾਂ ਹਮਲਿਆਂ ਨੂੰ ਵੀ ਨਾਕਾਮ ਕੀਤਾ ਜਾ ਰਿਹਾ ਹੈ। ਭਾਰਤੀ ਏਅਰ ਡਿਫੈਂਸ ਸਿਸਟਮ ਪੂਰੇ ਤਰੀਕੇ ਦੇ ਨਾਲ ਸਮਰੱਥ ਇਹਨਾਂ ਹਮਲਿਆਂ ਦੇ ਨਾਲ ਨਜਿੱਠਣ ਦੇ ਲਈ। ਪਾਕਿਸਤਾਨ ਦੇ ਵੱਲੋਂ ਭਾਰਤ ਦੇ ਉੱਤੇ ਮੁੜ ਹਮਲਾ ਤੇ ਇਸ ਹਮਲੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਇਹ ਸਾਂਬਾ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਇਹ ਹਮਲਾ ਜਿਹੜਾ ਉਹ ਕੀਤਾ ਗਿਆ। ਹਾਲਾਂਕਿ ਇੱਥੇ ਵੀ ਹਮਲੇ ਨੂੰ ਨਾਕਾਮ ਕੀਤਾ ਜਾ ਰਿਹਾ ਹੈ। ਭਾਰਤ ਦੇ ਇਹ ਡਰੋਨ ਨਕਾਰਾ ਕਰਕੇ ਧਰਤੀ ਦੇ ਉੱਤੇ ਸਿੱਟੇ ਜਾ ਰਹੇ ਨੇ, ਜਿਸ ਤੋਂ ਪ੍ਰਤੀਤ ਹੁੰਦਾ ਹੈ ਕਿ ਪਾਕਿਸਤਾਨ ਦੇ ਇਹ ਮਨਸੂਬੇ ਮਿੱਟੀ ਦੇ ਵਿੱਚ ਮਿਲ ਰਹੇ ਨੇ। ਸਾਂਬਾ ਦੀ ਇਹ ਤਸਵੀਰ ਜਿੱਥੇ ਪਾਕਿਸਤਾਨ ਦੇ ਮਨਸੂਬੇ ਮਿੱਟੀ ਦੇ ਵਿੱਚ ਮਿਲ ਰਹੇ ਨੇ। ਬੇਸ਼ੱਕ ਰਾਤ ਦੇ ਹਨੇਰੇ ਦਾ ਫਾਇਦਾ ਚੁੱਕ ਕੇ ਭਾਰਤ ਦੇ ਉੱਤੇ ਨਿਸ਼ਾਨਾ ਸਾਧਿਆ ਜਾ ਰਿਹਾ ਹੈ, ਪਰ ਜਵਾਬ ਭਾਰਤ ਸਰਕਾਰ ਦੇ ਵੱਲੋਂ ਵੀ ਮਾਕੂਲ ਦਿੱਤਾ ਜਾ ਰਿਹਾ ਹੈ। ਮੇਰੇ ਸਹਿਯੋਗੀ ਅੰਮ੍ਰਿਤਸਰ ਤੋਂ ਮਨਿੰਦਰ ਸਿੰਘ ਮੋਂਗਾ ਵੀ ਲਾਈਵ ਜੁੜ ਚੁੱਕੇ ਨੇ। ਤਾਂ ਮਨਿੰਦਰ, ਇਸ ਵਕਤ ਗੁਰੂ ਨਗਰੀ ਦੀ ਕੀ ਤਸਵੀਰ? ਹਾਲਾਂਕਿ ਅੱਜ ਤੀਜਾ ਦਿਨ ਇਹਨਾਂ ਹਰਕਤਾਂ ਨੂੰ ਵੇਖਦਿਆਂ ਹੋਇਆਂ ਅੰਮ੍ਰਿਤਸਰ ਵਾਸੀ, ਕਿਉਂਕਿ ਲਾਜ਼ਮੀ ਤੌਰ ਦੇ ਉੱਤੇ ਇਸ ਤਰੀਕੇ ਦੇ ਨਾਲ ਹਮਲੇ ਹੋਣ ਸਹਿਮ ਤਾਂ ਜਾਂਦੇ ਹੀ ਨੇ।
ਬਿਲਕੁਲ ਅਮਨ, ਦੇਖੋ ਲਗਭਗ ਸਵਾ ਅੱਠ ਵਜੇ ਦੇ ਕਰੀਬ ਬਲੈਕਆਊਟ ਕੀਤਾ ਗਿਆ ਹੈ, ਅੱਠ ਪੱਚੀ ਦੇ ਕਰੀਬ ਔਰ ਉਸ ਤੋਂ ਸਿਰਫ ਦਸ ਮਿੰਟ ਬਾਅਦ ਸਭ ਤੋਂ ਪਹਿਲਾਂ ਹਮਲਾ ਹੋਇਆ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਡੀ ਬਲਾਕ ਦੇ ਮੋੜ ਤੇ ਏਅਰ ਫੋਰਸ ਦਾ ਸਟੇਸ਼ਨ ਹੈ, ਤੇ ਸਭ ਤੋਂ ਪਹਿਲਾਂ ਉਸ ਨੂੰ ਨਿਸ਼ਾਨਾ ਬਣਾਇਆ ਗਿਆ।
ਜੀ, ਹਾਂ
ਡਰੋਨ ਅਟੈਕ, ਲਗਾਤਾਰ ਆਸਮਾਨ ਦੇ ਵਿੱਚ ਚਿੰਗਾਰੀਆਂ ਨਜ਼ਰ ਆਈਆਂ। ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਏਅਰ ਡਿਫੈਂਸ ਸਿਸਟਮ ਵੱਲੋਂ ਉਸ ਨੂੰ ਨਿਊਟਰਲਾਈਜ਼ ਕੀਤਾ ਗਿਆ ਤੇ ਅਖੀਰ ਤੇ ਇੱਕ ਜ਼ਬਰਦਸਤ ਧਮਾਕਾ ਹੋਇਆ।
ਜੀ
ਇੰਜ ਲੱਗ ਰਿਹਾ ਸੀ ਜਿਵੇਂ ਕੋਈ ਬਹੁਤ ਜ਼ਿਆਦਾ ਫਾਇਰਿੰਗ ਹੋ ਰਹੀ ਹੈ ਔਰ ਇੱਕ ਅਖੀਰ 'ਚ ਵੱਡਾ ਸਾਰਾ ਧਮਾਕਾ।
ਹੂੰ
ਉਸ ਤੋਂ ਬਾਅਦ ਦੂਸਰਾ ਅਟੈਕ ਹੋਇਆ ਬਿਲਕੁਲ ਅੰਮ੍ਰਿਤਸਰ ਦਾ ਜੋ ਕੈਂਟ ਏਰੀਆ ਹੈ, ਜੋ ਸਾਰਾ ਮਿਲਟਰੀ ਦਾ ਏਰੀਆ ਹੈ, ਜਿਸ ਦਾ ਇੱਕ ਰਸਤਾ ਬਾਈਪਾਸ ਤੋਂ ਖੁੱਲਦਾ, ਦੂਜਾ ਅੰਮ੍ਰਿਤਸਰ ਦੇ ਬਿਲਕੁਲ ਕੈਂਟ ਏਰੀਆ ਦੇ ਵਿੱਚ ਹੈ, ਕਿਉਂਕਿ ਇਲਾਕਾ ਹੀ ਕੈਂਟ ਕਿਹਾ ਜਾਂਦਾ ਉਸ ਨੂੰ, ਉਹ ਸਾਰਾ ਆਰਮੀ ਦਾ ਏਰੀਆ ਹੈ।
ਜੀ ਜੀ
ਉੱਥੇ ਲਗਭਗ ਡੇਢ ਤੋਂ ਦੋ ਮਿੰਟ ਲਗਾਤਾਰ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ, ਫਾਇਰਿੰਗ ਦੀ ਆਵਾਜ਼ ਸੁਣਾਈ ਦਿੱਤੀ ਔਰ ਅਖੀਰ ਤੇ ਇੱਕ ਜ਼ਬਰਦਸਤ ਧਮਾਕਾ ਹੋਇਆ, ਜੋ ਦ੍ਰਿਸ਼ ਅਸੀਂ ਰਿਕਾਰਡ ਜਿਹੜਾ ਮੈਂ ਖੁਦ ਆਪ ਕੀਤਾ ਹੈ, ਕਿਉਂਕਿ ਮੇਰੇ ਘਰ ਦੇ ਬਿਲਕੁਲ ਨੇੜੇ ਹੈ ਕੈਂਟ ਏਰੀਆ, ਔਰ ਜ਼ਬਰਦਸਤ ਧਮਾਕਾ ਹੋਇਆ ਅਖੀਰ ਤੇ। ਔਰ ਤੀਸਰਾ ਰਾਮਤੀਰਥ ਰੋਡ ਤੇ ਬੀਐਸਐਫ ਦਾ ਇੱਕ ਸਟੇਸ਼ਨ ਹੈ, ਤਾਂ ਉਸ ਨੂੰ ਨਿਸ਼ਾਨਾ ਬਣਾਇਆ ਗਿਆ। ਬੀਐਸਐਫ ਦੇ ਇੱਕ ਹੈੱਡਕੁਆਟਰ ਨੂੰ।
ਜੀ।
ਤੋਂ ਲਗਾਤਾਰ ਤਿੰਨਾਂ ਜਗ੍ਹਾ ਤੇ, ਹਾਲਾਂਕਿ ਏਅਰ ਡਿਫੈਂਸ ਸਿਸਟਮ ਨੇ ਇਹਨਾਂ ਤਿੰਨਾਂ ਹਮਲਿਆਂ ਨੂੰ ਨਾਕਾਮ ਕੀਤਾ, ਪਰ ਕਿਉਂਕਿ ਧਮਾਕਿਆਂ ਦੀ ਆਵਾਜ਼, ਫਾਇਰਿੰਗ ਦੀ ਆਵਾਜ਼, ਬਿਨਾਂ ਸ਼ੱਕ ਲੋਕਾਂ ਦੇ ਵਿੱਚ ਬੇਹੱਦ ਜ਼ਿਆਦਾ ਦਹਿਸ਼ਤ ਹੈ।
ਹੂੰ
ਲਗਾਤਾਰ ਲੋਕ ਇੱਕ ਦੂਸਰੇ ਨੂੰ ਫੋਨ ਕਰਕੇ ਇੱਕ ਦੂਸਰੇ ਦੀ ਖੈਰੀਅਤ ਪੁੱਛ ਰਹੇ, ਕਿਉਂਕਿ ਇੰਝ ਲੱਗ ਰਿਹਾ ਸੀ ਜਿਵੇਂ ਸਾਡੇ ਘਰਾਂ ਦੀ ਛੱਤ ਤੋਂ ਜਿਹੜੀ ਹੈ ਇਹ ਧਮਾਕਾਨੁਮਾ ਚੀਜ਼ ਜਿਹੜੀ ਲੰਘ ਰਹੀ ਹੈ, ਜੋ ਵੀ ਹੈ ਮਿਜ਼ਾਈਲ ਹੈ ਜਾਂ ਡਰੋਨ, ਇੰਝ ਲੱਗ ਰਿਹਾ ਸੀ ਬਿਲਕੁਲ ਜਿਵੇਂ ਹੁਣ।
ਹੂੰ ਮਨਿੰਦਰ, ਕੋਈ ਕੰਪਨਸੇਸ਼ਨ ਵੀ ਪੈਦਾ ਹੋਈ ਹੈ ਜਦੋਂ ਧਮਾਕੇ ਹੋਏ ਨੇ?
ਜੀ ਅਮਨ,
ਕੀ ਕੰਪਨਸੇਸ਼ਨ ਵੀ ਪੈਦਾ ਹੋਈ ਹੈ? ਧਰਤੀ ਵੀ ਕੰਬੀ ਜਦੋਂ ਧਮਾਕੇ ਜ਼ੋਰਦਾਰ ਤਰੀਕੇ ਦੇ ਨਾਲ ਹੋਏ?
ਦੇਖੋ ਪੂਰਾ ਇਲਾਕਾ ਦਹਿਲ ਉੱਠਿਆ ਜਦੋਂ ਇਹ ਤਿੰਨੇ ਧਮਾਕੇ ਹੋਏ ਹੈ, ਤਾਂ ਇੰਝ ਲੱਗ ਰਿਹਾ ਸੀ ਜਿਵੇਂ ਮਤਲਬ ਬਹੁਤ ਜ਼ਬਰਦਸਤ ਅਟੈਕ ਹੋਇਆ, ਪਰ ਕਿਸੇ ਤਰ੍ਹਾਂ ਦੀ ਕੋਈ ਜਾਨੀ ਮਾਲੀ ਨੁਕਸਾਨ ਦੀ ਅਜੇ ਤੱਕ ਖਬਰ ਨਹੀਂ ਆਈ।
ਹੂੰ
ਪਰ ਬਿਨਾਂ ਸ਼ੱਕ ਜੋ ਇਹ ਧਮਾਕੇ ਹੋਏ ਜਾਂ ਜੋ ਲਗਾਤਾਰ ਆਸਮਾਨ ਦੇ ਵਿੱਚ ਅੱਗ ਦੀਆਂ ਲਪਟਾਂ ਉੱਠੀਆਂ, ਚਿੰਗਾਰੀਆਂ ਨਜ਼ਰ ਆਈਆਂ, ਔਰ ਉਸ ਤੋਂ ਬਾਅਦ ਜਿਹੜਾ ਅਖੀਰ ਤੇ ਜੋ ਵੱਡੇ ਵੱਡੇ ਧਮਾਕੇ ਹੋਏ ਜ਼ਬਰਦਸਤ, ਉਸ ਦੇ ਨਾਲ ਬਹੁਤ ਜ਼ਿਆਦਾ ਦਹਿਸ਼ਤ ਚ ਨੇ ਇਸ ਵੇਲੇ ਅੰਮ੍ਰਿਤਸਰ ਵਾਸੀ, ਕਿਉਂਕਿ ਪਹਿਲਾਂ ਤੋਂ ਇਹ ਜੋ ਸੋਸ਼ਲ ਮੀਡੀਆ ਤੇ ਇੱਕ ਇੱਕ ਵਿਅਕਤੀ ਵੱਲੋਂ, ਜੋ ਅਭਿਜੀਤ ਅਈਅਰ ਮਿੱਤਰਾ ਨਾਮ ਦੇ ਇੱਕ ਵਿਅਕਤੀ ਵੱਲੋਂ ਇਹ ਪੋਸਟ ਪਾਈ ਗਈ ਕਿ ਸ਼੍ਰੀ ਦਰਬਾਰ ਸਾਹਿਬ ਨਿਸ਼ਾਨੇ ਤੇ ਹੈ, ਔਰ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਵੱਲੋਂ ਹਾਲਾਂਕਿ ਉਸ ਦੇ ਖਿਲਾਫ ਕੰਪਲੇਂਟ ਵੀ ਕੀਤੀ ਗਈ ਹੈ, ਉਸ ਵੱਲੋਂ ਐਕਸ ਹੈਂਡਲ ਤੇ ਇਹ ਧਮਕੀ ਪਾਈ ਗਈ ਹੈ, ਖਦਸ਼ਾ ਜਤਾਇਆ ਗਿਆ ਹੈ ਹਰਿਮੰਦਰ ਸਾਹਿਬ ਤੇ ਹਮਲੇ ਦਾ, ਤਾਂ ਉਸ ਦਾ ਅਸਰ ਵੀ ਦੇਖਣ ਨੂੰ ਮਿਲਿਆ। ਅੱਜ ਕਰੀਬ ਪੌਣੇ ਅੱਠ ਵਜੇ ਸ਼੍ਰੀ ਹਰਿਮੰਦਰ ਸਾਹਿਬ 'ਚ ਬਲੈਕਆਊਟ ਕਰ ਦਿੱਤਾ ਗਿਆ। ਬਹੁਤ ਉਸ ਤੋਂ ਪੰਦਰਾਂ ਵੀਹ ਮਿੰਟ ਦੇ ਬਲੈਕਆਊਟ ਤੋਂ ਬਾਅਦ ਨਾ ਮਾਤਰ ਲਾਈਟਾਂ ਜਗਾਈਆਂ ਗਈਆਂ, ਸ਼ਾਇਦ ਉਹ ਚੌਕਸੀ ਵਜੋਂ ਸੀ, ਪਰ ਉਸ ਦੌਰਾਨ ਮੁੜ ਕੇ ਸਾਢੇ ਅੱਠ ਵਜੇ ਦੇ ਕਰੀਬ ਸਾਰੇ ਸ਼ਹਿਰ 'ਚ ਬਲੈਕਆਊਟ ਹੋ ਗਿਆ। ਤਾਂ ਜ਼ਾਹਰ ਜਿਹੀ ਗੱਲ ਹੈ, ਹਰਿਮੰਦਰ ਸਾਹਿਬ ਵੀ ਸ਼ਹਿਰ ਦਾ ਹੀ ਹਿੱਸਾ ਹੈ, ਤਾਂ ਉੱਥੇ ਵੀ ਨਾ ਮਾਤਰ ਲਾਈਟਾਂ ਜਿਹੜੀਆਂ ਉਹਨਾਂ ਕਮਰਿਆਂ ਦੇ ਵਿੱਚ ਲਾਈਟਾਂ ਜਗਾਈਆਂ ਗਈਆਂ ਜਿੱਥੇ ਸ਼੍ਰੀ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਦੇ ਪਾਠ ਜਾਰੀ ਨੇ। ਤੋਂ ਪਾਠ ਦੀ ਮਰਿਆਦਾ ਨੂੰ ਮੁੱਖ ਰੱਖਦੇ ਹਾਂ ਅਖੰਡ ਪਾਠ ਸਾਹਿਬ ਦੀ ਜਾਂ ਸਹਿਜ ਪਾਠ ਦੀ ਕੁਝ ਕਮਰੇ ਦੇ ਵਿੱਚ ਪਰਦੇ ਕਰਕੇ ਲਾਈਟਾਂ ਜਗਾਈਆਂ ਗਈਆਂ ਨੇ।
ਜੀ
ਤਾਂ ਇਸ ਵੇਲੇ ਸਾਰਾ ਸ਼ਹਿਰ ਹਨੇਰੇ 'ਚ ਡੁੱਬਿਆ ਹੋਇਆ ਸੀ ਜਦੋਂ, ਔਰ ਉਸ ਵੇਲੇ ਆਸਮਾਨ ਦੇ ਵਿੱਚ ਇੱਕੋ ਦਮ ਇਹ ਚਿੰਗਾਰੀਆਂ ਨਜ਼ਰ ਆਈਆਂ, ਇਹ ਅੱਗ ਦੇ ਗੋਲੇ ਨਜ਼ਰ ਆਏ, ਇਹ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ। ਤਾਂ ਜ਼ਾਹਰ ਜਿਹੀ ਗੱਲ ਹੈ ਕਿ ਸਾਰਾ ਸ਼ਹਿਰ ਇਸ ਵੇਲੇ ਦਹਿਸ਼ਤ 'ਚ ਹੈ, ਖੌਫ 'ਚ ਹੈ।
ਬਿਲਕੁਲ। ਮਨਿੰਦਰ, ਜਦੋਂ ਇਸ ਵਕਤ ਤੁਸੀਂ ਸਾਡੇ ਨਾਲ ਗੱਲਬਾਤ ਕਰ ਰਹੇ ਹੋ, ਜਦੋਂ ਜਾਣਕਾਰੀ ਦੇ ਰਹੇ ਹੋ, ਤਾਂ ਕਿਸੇ ਤਰੀਕੇ ਦੀ ਕੋਈ ਧਮਾਕੇ ਦੀ ਆਵਾਜ਼ ਤੁਹਾਨੂੰ ਇਸ ਵਕਤ ਵੀ ਸੁਣਾਈ ਦੇ ਰਹੀ ਹੈ?
ਹਾਲਾਂਕਿ ਕੋਈ ਅਧਿਕਾਰਕ ਬਿਆਨ ਇਸ
ਅਸਮਾਨ ਦੇ ਵਿੱਚ ਕਿਸੇ ਤਰੀਕੇ ਦੀ ਕੋਈ ਰੌਸ਼ਨੀ?
ਦੇਖੋ ਇਸ ਵੇਲੇ ਨਹੀਂ, ਹੁਣ ਤੋਂ ਜੋ ਜੋ ਕੁਝ ਵਾਪਰਿਆ, ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਕਿ ਇਹ ਲਗਭਗ ਸਾਢੇ ਅੱਠ ਤੋਂ ਲੈ ਕੇ ਸਵਾ ਨੌ ਦੇ ਦਰਮਿਆਨ ਇਹ ਸਾਰੇ ਜਿਹੜੇ ਲਗਾਤਾਰ ਬੈਕ ਟੂ ਬੈਕ ਤਿੰਨ ਜਗ੍ਹਾ ਤੇ ਏਅਰ ਫੋਰਸ, ਆਰਮੀ ਸਟੇਸ਼ਨ ਤੇ ਬੀਐਸਐਫ ਹੈੱਡਕੁਆਟਰ, ਤਿੰਨ ਜਗ੍ਹਾ ਨੂੰ ਨਿਸ਼ਾਨਾ ਬਣਾਇਆ ਗਿਆ।
ਜੀ
ਹਾਲਾਂਕਿ ਇਹਨਾਂ ਧਮਾਕਿਆਂ ਦਾ ਕੀ ਨੁਕਸਾਨ ਹੋਇਆ ਇਸ ਦੀ ਕੋਈ ਜਾਣਕਾਰੀ ਨਹੀਂ ਹੈ, ਕਿਉਂਕਿ ਜ਼ਿਆਦਾਤਰ ਜੋ ਸੰਭਾਵਨਾ ਨਜ਼ਰ ਆ ਰਹੀ ਹੈ।
ਜੀ ਮਨਿੰਦਰ, ਤੁਸੀਂ ਸਾਡੇ ਨਾਲ ਸਾਡੇ ਕੋਲ ਅਖਨੂਰ ਤੋਂ ਇਹ ਤਸਵੀਰਾਂ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇੱਥੇ ਵੀ ਗੋਲੀਆਂ ਦੀ ਆਵਾਜ਼ ਜਿਹੜੀ ਹੈ ਉਹ ਸੁਣਾਈ ਦਿੱਤੀ ਗਈ ਹੈ। ਤਾਂ ਅਖਨੂਰ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇੱਥੇ ਗੋਲੀਆਂ ਦੀ ਆਵਾਜ਼ ਸੁਣਾਈ ਦਿੱਤੀ ਤਾਂ ਪੂਰਾ ਇਲਾਕਾ ਜਿਹੜਾ ਹੈ ਉਹ ਦਹਿਲ ਉੱਠਿਆ।